ਮੇਰੇ ਨਾਲ ਨੇ Dr. Salvinder Singh Toor, metro hospital Patiala ਤੋਂ। ਅੱਜ ਇਹਨਾਂ ਕੋਲੇ ਆਏ ਹੋਏ ਆ ਤੇ ਸਾਡੇ ਫੈਮਿਲੀ ਮੈਂਬਰ ਨੇ, ਓਲਡ ਆਯੁਰਵੇਦਾ ਦੇ ਮੈਂਬਰ ਨੇ ਵੀ। ਸੋ ਇਹਨਾਂ ਤੋਂ ਜਾਣਾਂਗੇ ਤੁਹਾਡੀ ਸਮੱਸਿਆਵਾਂ ਨੇ ਜਿਹੜੀਆਂ ਬਾਹਾਂ ਦੇ ਵਿੱਚ ਦਰਦ ਹੁੰਦਾ, ਸੁੰਨਪਣ ਹੁੰਦਾ, ਜਾਂ ਕਈ ਵਾਰੀ ਕਿਸੇ ਲੈਗ 'ਚ ਪੇਨ ਆ ਜਾਂ ਕਿਸੇ ਸਪਾਈਨ 'ਚ ਪੇਨ ਆ। ਇਹ ਹੈਗੇ ਨੇ ਜਿਹੜੇ ਸਪੈਸ਼ਲਿਸਟ ਸਪਾਈਨ ਅਤੇ ਨਿਊਰੋ ਦੇ ਸਪੈਸ਼ਲਿਸਟ ਨੇ, ਇਹ ਨਿਊਰੋ ਸਰਜਨ ਨੇ ਤੇ ਗੋਲਡ ਮੈਡਲਿਸਟ ਨੇ। ਤੇ ਤੋਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਵੀ ਆਮ ਕਰਕੇ ਮੇਰੇ ਕੋਲ ਵੀ ਮਰੀਜ਼ ਬਹੁਤ ਆਉਂਦੇ ਨੇ ਇੱਦਾਂ ਦੇ, ਕਹਿੰਦੇ ਨੇ ਹੱਥ ਪੈਰ ਸੁੰਨਦੇ ਨੇ, ਹੱਥਾਂ ਦੇ ਵਿੱਚ ਸੁੰਨਪਣ ਆ ਜਾਂਦਾ, ਬਾਹਾਂ ਦੇ ਵਿੱਚ ਸੁੰਨਪਣ ਆਉਂਦਾ, ਬਾਹਾਂ ਦੇ ਵਿੱਚ ਦਰਦ ਹੁੰਦਾ ਤੇ ਕਿਸੇ ਨੂੰ ਨੈਕ ਦੇ ਪਿੱਛੇ ਦਰਦ ਹੁੰਦਾ ਤੇ ਖਿੱਚ ਪੈਂਦੀ ਹੈ, ਮਤਲਬ ਸਰੀਰ ਦੇ ਵਿੱਚ ਸਟਿਫਨੈਸ ਰਹਿੰਦੀ ਆ। ਤੇ ਇੱਦਾਂ ਦੇ ਬਹੁਤ ਮਰੀਜ਼ ਆਉਂਦੇ ਨੇ, ਬਹੁਤ ਪੁੱਛਦੇ ਨੇ ਵੀ ਕੀ ਕਾਰਨ ਆ ਵੈਦ ਜੀ, ਵੀ ਆਯੁਰਵੈਦਿਕ ਦੇ ਵਿੱਚ ਇਹਦਾ ਕੀ ਇਲਾਜ ਆ। ਸੋ ਤੁਹਾਡੇ ਵਾਸਤੇ ਬਹੁਤ ਖਾਸ ਵੀਡੀਓ ਆ ਸਾਰਿਆਂ ਵਾਸਤੇ।
ਸਰ, ਜਿਵੇਂ ਤੁਸੀਂ ਦੱਸਿਆ ਆਲਰੇਡੀ ਕਿ ਇਹ ਬਹੁਤ ਹੀ ਜ਼ਿਆਦਾ ਕਾਮਨ ਬਿਮਾਰੀ ਹੈ। ਸਭ ਤੋਂ ਪਹਿਲਾਂ ਲੋਕਾਂ ਦੇ ਹੁੰਦਾ ਕਿ ਹੱਥਾਂ ਦੇ ਵਿੱਚ ਕੀੜੀਆਂ ਲੜਨੀਆਂ, ਝਰਨ ਝਰਨ ਕਰਨੇ ਜਾਂ ਸੁੰਨ ਹੋਣੇ। ਇਹਦੇ ਦੋ ਤਿੰਨ ਮੇਜਰ ਮੋਟੇ-ਮੋਟੇ ਕਾਰਨ ਹੁੰਦੇ ਨੇ। ਸਭ ਤੋਂ ਪਹਿਲਾਂ ਤਾਂ ਵੱਡਾ ਕਾਰਨ ਹੈ ਇਹਦਾ ਸ਼ੂਗਰ, ਡਾਇਬਟੀਜ਼। ਜਿਹੜੀ ਸ਼ੂਗਰ ਹੁੰਦੀ ਹੈ ਉਹ ਨਸਾਂ ਵਾਸਤੇ ਜ਼ਹਿਰ ਹੈ। ਉਹ ਹੌਲੀ ਹੌਲੀ ਜਿਹੜੀਆਂ ਐਂਡ ਆਪਣੀਆਂ ਆਖਰੀ ਵਾਲੀ ਨਸਾਂ ਹੁੰਦੀਆਂ ਨੇ, ਪਤਲੀਆਂ ਨਸਾਂ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨਾਂ ਨੂੰ ਉਹ ਖਰਾਬ ਕਰਦੀ ਹੈ। ਤਾਂ ਸਭ ਤੋਂ ਵੱਡਾ ਕਾਰਨ ਇਹਦਾ ਹੈਗਾ ਡਾਇਬਟਿਕ ਨਿਊਰੋਪੈਥੀ। ਉਸ ਤੋਂ ਬਾਅਦ ਵਿਟਾਮਿਨ ਬੀ ਟਵੈਲਵ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ। ਜਿਹੜੇ ਆਪਣੇ ਵੈਜੀਟੇਰੀਅਨ ਨੇ, ਆਪਣੇ ਨੌਨ ਵੈਜ ਆਪਾਂ ਨਹੀਂ ਖਾਂਦੇ, ਤਾਂ ਉਹਨਾਂ ਦੇ ਵਿੱਚ ਵਿਟਾਮਿਨ ਬੀ ਟਵੈਲਵ ਦੀ ਕਮੀ ਵੀ ਕਾਫੀ ਜ਼ਿਆਦਾ ਕਾਮਨ ਹੈ। ਤੀਜਾ ਕਾਰਨ ਆ ਜਾਂਦਾ ਹੈਗਾ ਨਸ 'ਤੇ ਦਬਾਅ। ਆਪਣੀ ਗਰਦਨ ਤੋਂ ਲੈ ਕੇ ਆਪਣੇ ਹੱਥਾਂ ਤੱਕ ਕੋਸ਼ਿਕਾਵਾਂ ਜਾਂਦੀਆਂ ਹਨ, ਨਸਾਂ ਜਾਂਦੀਆਂ ਹਨ। ਗਰਦਨ ਦੇ ਵਿੱਚ ਕਿਸੇ ਵੀ ਲੈਵਲ 'ਤੇ ਜੇ ਦਬਾਅ ਆ ਜੇ ਤਾਂ ਹੱਥ ਦੇ ਵਿੱਚ ਸੁੰਨਪੁਣਾ ਆਉਣਾ ਸਟਾਰਟ ਹੋ ਜਾਂਦਾ ਹੈ। ਇੱਕ ਦਾ ਚੌਥਾ ਕਾਰਨ ਹੈ ਕਿ ਆਪਣੇ ਇੱਥੋਂ ਇੱਕ ਮੀਡੀਅਨ ਨਰਵ ਜਾਂਦੀ ਹੈ ਹੱਥ ਦੇ ਵਿੱਚ। ਜੇ ਕਈ ਵਾਰ ਉਹ ਆਪਣੀ ਗੁੱਟ ਦੇ ਲੈਵਲ ਦੇ ਉੱਤੇ ਨਸ ਦਬ ਜਾਂਦੀ ਹੈ ਤਾਂ ਖਾਸ ਕਰਕੇ ਆਹ ਤਿੰਨ ਉਂਗਲਾਂ ਦੇ ਵਿੱਚ, ਅੰਗੂਠਾ ਤੇ ਉਹਦੇ ਨਾਲ ਦੀਆਂ ਦੋ ਉਂਗਲਾਂ ਦੇ ਵਿੱਚ, ਉਹ ਇਹਨਾਂ ਦੇ ਵਿੱਚ ਝਰਨ ਝਰਨ ਜਾਂ ਸੁੰਨਪੁਣਾ ਆਉਣਾ ਸਟਾਰਟ ਹੋ ਜਾਂਦਾ ਹੈ। ਸੋ ਇਹ ਮੋਟੇ-ਮੋਟੇ ਤਿੰਨ ਚਾਰ ਕਾਰਨ ਹਨ ਸੁੰਨਪੁਣੇ ਦੇ। ਬਾਕੀ ਅੱਜ ਕੱਲ੍ਹ ਆਪਣਾ ਲਾਈਫ ਸਟਾਈਲ ਐਸਾ ਹੈ, ਆਪਣਾ ਪੋਸਚਰ ਐਸਾ ਹੈ, ਆਪਾਂ ਅੱਜ ਕੱਲ੍ਹ ਸਾਰੇ ਗਰਦਨ ਝੁਕਾ ਕੇ ਮੋਬਾਈਲ ਯੂਜ਼ ਕਰਨਾ ਹੈ, ਲਗਾਤਾਰ ਆਪਾਂ ਗਰਦਨ ਝੁਕਾ ਕੇ ਕੰਮ ਕਰਦੇ ਹਾਂ। ਟੀ ਵੀ, ਲੈਪਟੋਪਸ ਦੇ ਉੱਤੇ ਆਪਣੇ ਆਫਿਸ ਵਰਕਰਸ ਜਿੰਨਾ ਵੀ ਕੰਮ ਕਰਦੇ ਹਨ, ਉਹ ਵੀ ਨੈਕ ਬੈਂਡ ਕਰਕੇ ਲਗਾਤਾਰ ਇੱਕ ਸਟ੍ਰੇਨ, ਇੱਕ ਪੋਜੀਸ਼ਨ ਦੇ ਵਿੱਚ ਕੰਮ ਕਰਦੇ ਹਨ। ਇਸ ਕਰਕੇ ਫਿਰ ਆਪਣੀ ਗਰਦਨ ਦੀ ਸਟਿਫਨੈਸ ਸਟਾਰਟ ਹੋ ਜਾਂਦੀ ਹੈ। ਉਹ ਜੋ ਸ਼ੁਰੂਆਤ ਦੇ ਵਿੱਚ ਤਾਂ ਸਟਿਫਨੈਸ ਦੀ ਫਾਰਮ ਹੁੰਦੀ ਹੈ, ਪਰ ਹੌਲੀ ਹੌਲੀ ਫਿਰ ਉਹ ਬਾਹਾਂ ਦੇ ਵਿੱਚ ਸੁੰਨਪੁਣੇ ਦੀ ਫਾਰਮ ਦੇ ਵਿੱਚ ਵੀ ਆ ਜਾਂਦੀ ਹੁੰਦੀ ਹੈ। ਸੋ ਇਹ ਵੀ ਇੱਕ ਸੁੰਨਪੁਣੇ ਦਾ ਕਾਰਨ ਹੈ ਜੀ।
ਇਹਦੇ ਲਈ ਪਰ ਹਾਂ ਪ੍ਰੀਕੌਸ਼ਨ ਜਿੱਦਾਂ ਇਹਦੇ ਵਾਸਤੇ
ਸਰ, ਪ੍ਰੀਕਾਸ਼ਨ ਬਹੁਤ ਹੀ ਸਿੰਪਲ ਨੇ। ਆਪਣੇ ਜੋ ਆਪਣੀ ਦਿਨਚਰਿਆ, ਆਪਾਂ ਆਪਣੀ ਦਿਨਚਰਿਆ ਨੂੰ ਠੀਕ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਹਾਂਜੀ, ਸਭ ਤੋਂ ਪਹਿਲਾਂ ਜਦੋਂ ਆਪਾਂ ਕੋਈ ਵੀ ਕੰਮ ਕਰਨਾ ਹੈ, ਆਪਾਂ ਜ਼ੀਰੋ ਡਿਗਰੀ ਐਂਗਲ 'ਤੇ ਕੰਮ ਕਰਨਾ ਹੈ।
ਵੀ ਪੋਸਚਰ ਆਪਣਾ,
ਮੋਬਾਈਲ ਯੂਜ਼ ਕਰਨਾ ਆਪਾਂ ਐਵੇਂ ਨਹੀਂ ਕਰਨਾ, ਮੋਬਾਈਲ ਆਪਾਂ ਐਵੇਂ ਯੂਜ਼ ਕਰਨਾ ਹੈ ਤਾਂ ਕਿ ਆਪਣੇ ਅੱਖਾਂ ਦੇ ਲੈਵਲ 'ਤੇ ਕੰਮ ਆਵੇ। ਕੋਈ ਮੋਬਾਈਲ ਟੀ ਵੀ ਦੇਖਣਾ ਆ ਜਾਂ ਕੋਈ ਲੈਪਟਾਪ ਦੀ ਸਕਰੀਨ ਹੈ, ਅੱਜ ਕੱਲ੍ਹ ਲੈਪਟਾਪ ਟੇਬਲਸ ਆਉਂਦੇ ਨੇ, ਉਸਨੂੰ ਯੂਜ਼ ਕਰਕੇ ਕਰੋ, ਜਾਂ ਆਪਣੀ ਚੇਅਰ ਦੀ ਹਾਈਟ ਨੀਚੇ ਲੈ ਜਾਓ। ਮਤਲਬ ਆਪਣੇ ਆਈ ਲੈਵਲ ਦੇ ਉੱਤੇ ਆਪਾਂ ਕੰਮ ਕਰਨਾ ਆ। ਲੰਬੇ ਟਾਈਮ ਤੱਕ ਕੰਮ ਨਾ ਕਰੋ, ਵਿੱਚ ਵਿੱਚ ਛੋਟੀ ਛੋਟੀਆਂ ਬ੍ਰੇਕਸ ਲਓ, ਹਲਕੀ ਫੁਲਕੀ ਸਟ੍ਰੈਚਿੰਗ ਕਰਦੇ ਰਹੋ ਆਪਣੀ। ਇਹ ਬੇਸਿਕ ਚੀਜ਼ਾਂ ਨਾਲ ਹੀ ਨੱਬੇ ਪਰਸੈਂਟ ਪ੍ਰੋਬਲਮ ਤਾਂ ਆਪਣੀ ਇਸ ਨਾਲ ਹੀ ਠੀਕ ਹੋ ਜਾਂਦੀ ਹੈ। ਪਰ ਹਾਂ, ਜੇ ਇਸ ਤੋਂ ਬਾਅਦ ਵੀ ਆਪਣੀ ਪ੍ਰੋਬਲਮ ਠੀਕ ਨਹੀਂ ਹੁੰਦੀ ਹਨ ਤਾਂ ਆਪਣੇ ਨੀਅਰ ਬਾਈ ਨਿਊਰੋ ਸਰਜਨ ਨੂੰ ਕਿਸੇ ਨੂੰ ਜ਼ਰੂਰ ਕੰਸਲਟ ਕਰੋ ਤਾਂ ਕਿ ਐਟਲੀਸਟ ਆਪਾਂ ਨੂੰ ਬਿਮਾਰੀ ਸ਼ੁਰੂਆਤ ਦੇ ਵਿੱਚ ਹੀ ਫੜੀ ਜਾਵੇ।
ਮਤਲਬ ਜਿਹੜੀ ਇਹ ਬਿਮਾਰੀ ਆ, ਇਸ ਤਰ੍ਹਾਂ ਦੀ ਜਿਹੜੀ ਸਮੱਸਿਆ ਹੁੰਦੀ ਹੈ, ਇਹ ਨਿਊਰੋ ਦੀ ਹੁੰਦੀ ਹੈ, ਵੀ ਨਿਊਰੋ ਦੇ ਡਾਕਟਰ ਨੂੰ ਮਿਲਣਾ ਚਾਹੀਦਾ।
ਜੀ, ਨਿਊਰੋ ਦੀ ਹੁੰਦੀ ਹੈ ਸਰ, Definitely sir.
ਜਿਵੇਂ ਨਿਊਰੋ ਸਰਜਨ ਨੇ ਇਹਦੀਆਂ ਸਰਜਰੀਆਂ, ਦਿਮਾਗ ਦੀਆਂ ਸਰਜਰੀਆਂ ਕਾਫੀ ਕਰ ਚੁੱਕੇ ਹੋਵੋਗੇ, ਤੇ ਹੁਣ ਤੱਕ ਕਿੰਨੀਆਂ ਕੁ ਸਰਜਰੀ ਕਰਤੀਆਂ ਜਿੱਦਾਂ?
ਜੀ ਜੀ ਸਰ, ਹਾਂਜੀ। ਸਰ, ਮੈਂ ਦੋ ਹਜ਼ਾਰ ਤੋਂ ਉੱਪਰ ਆਪਰੇਸ਼ਨ ਅਸੀਂ ਕਰ ਚੁੱਕੇ ਹਾਂ ਜੀ।
ਦਿਮਾਗ ਦੀ ਸਰਜਰੀ ਤੇ ਬਾਕੀ ਸਪਾਈਨ ਦੀਆਂ।
ਜੀ ਸਰ, ਦਿਮਾਗ ਦੇ ਸਪਾਈਨ ਦੇ ਵੀ। ਅੱਜ ਕੱਲ੍ਹ ਸਪਾਈਨ ਸਰਜਰੀਜ਼, ਮਤਲਬ ਕਿਉਂਕਿ ਸ਼ੁਰੂਆਤ ਦੇ ਵਿੱਚ ਆਪਾਂ ਨੂੰ ਇਹ ਬਿਮਾਰੀ ਦਾ ਪਤਾ ਨਹੀਂ ਲੱਗਦਾ, ਆਪਾਂ ਉਹ ਟਾਈਮ ਕੱਢ ਲੈਂਦੇ ਹਾਂ ਆਪਣਾ, ਜਿਹਨੂੰ ਗੋਲਡਨ ਪੀਰੀਅਡ ਕਹਿੰਦੇ ਹਾਂ, ਜਿਸ 'ਚ ਅਸੀਂ ਪਰਹੇਜ਼, ਐਕਸਰਸਾਈਜ਼ਾਂ, ਦਵਾਈਆਂ ਨਾਲ ਆਪਾਂ ਪੇਸ਼ੈਂਟ ਨੂੰ ਕੰਟਰੋਲ ਕਰ ਲੈਂਦੇ ਹਾਂ।
ਹੂੰ ਓਕੇ,
ਕਈ ਪੇਸ਼ੈਂਟ ਸਾਡੇ ਕੋਲ ਆਉਂਦੇ ਹਨ, ਪੈਰ ਆਲਰੇਡੀ ਉਹਨਾਂ ਦਾ ਖੜ੍ਹ ਚੁੱਕਿਆ ਹੁੰਦਾ ਹੈ, ਪਿਸ਼ਾਬ ਦਾ ਕੰਟਰੋਲ ਆਲਰੇਡੀ ਜਾ ਚੁੱਕਿਆ ਹੁੰਦਾ ਹੈ, ਫਿਰ ਉਦੋਂ ਸਰਜਰੀ ਵੀ ਉਨਾ ਕੰਮ ਨਹੀਂ ਕਰ ਪਾਉਂਦੀ, ਉਨਾ ਰਿਜ਼ਲਟ ਨਹੀਂ ਦੇ ਪਾਉਂਦੀ। ਤਾਂ ਟਾਈਮਲੀ ਡਾਕਟਰ ਨੂੰ ਕੰਸਲਟ ਕਰਨਾ ਬਹੁਤ ਇੰਪੋਰਟੈਂਟ ਹੈ। ਜੇ ਕਿਸੇ ਵੀ ਮਰੀਜ਼ ਦਾ ਤਿੰਨ ਹਫ਼ਤੇ ਤੋਂ ਜ਼ਿਆਦਾ ਆਪਣੇ ਹੱਥਾਂ 'ਚ ਸੁੰਨਪਣਾ ਜਾਂ ਦਰਦ, ਕਮਰ ਦੇ ਵਿੱਚ ਦਰਦ ਜਾਂ ਲੱਤਾਂ ਦੇ ਵਿੱਚ ਦਰਦ ਰਹਿੰਦਾ ਹੈ, ਤਿੰਨ ਹਫ਼ਤੇ ਦੇ ਵਿੱਚ ਨਹੀਂ ਠੀਕ ਹੋ ਰਿਹਾ, ਤਾਂ ਆਪਣੇ ਨੀਅਰ ਬਾਏ ਡਾਕਟਰ ਨੂੰ ਜ਼ਰੂਰ ਦਿਖਾਉਣਾ ਜੀ।
ਡਾਕਟਰ ਨੂੰ ਮਿਲਣਾ ਚਾਹੀਦਾ, ਸਪੈਸ਼ਲੀ ਜਿਹੜੇ ਨਿਊਰੋ ਦੇ, ਹਾਂ ਨਿਊਰੋ ਦੇ ਡਾਕਟਰ ਨੂੰ।
ਸਰ, Neuro Surgeon.
ਸੋ ਬਾਕੀ ਅੱਜ ਦੀ ਵੀਡੀਓ ਸੀ ਇਹ, ਬਹੁਤ ਜਾਣਕਾਰੀ ਦਿੱਤੀ ਡਾਕਟਰ ਸਾਹਿਬ ਨੇ। ਇਹ ਗੱਲਾਂ ਨੂੰ ਤੁਸੀਂ ਚੰਗੀ ਤਰ੍ਹਾਂ ਧਿਆਨ ਰੱਖੋ ਸਾਰੀਆਂ ਗੱਲਾਂ ਦਾ, ਤਾਂ ਕਿ ਆਪਾਂ ਬਹੁਤ ਜ਼ਿਆਦਾ ਜਿਹੜੀਆਂ ਬਿਮਾਰੀਆਂ ਸਾਨੂੰ ਵੱਧ ਜਾਂਦੀਆਂ ਨੇ, ਫਿਰ ਆਪਰੇਸ਼ਨ ਤੱਕ ਚਲਾ ਜਾਂਦਾ। ਸੋ ਬਾਕੀ ਅਗਰ ਕੋਈ ਤੁਸੀਂ ਮਿਲਣਾ ਵੀ ਹੋਵੇ ਡਾਕਟਰ ਸਾਹਿਬ ਨੂੰ, ਸੰਗਰੂਰ ਵੀ ਮਿਲਦੇ ਨੇ ਜਾਂ ਪਟਿਆਲੇ ਮਿਲ ਸਕਦੇ ਹੋ, ਤੇ ਨੰਬਰ ਛੱਡ ਦਾਂਗੇ ਆਪਾਂ ਇਹਦੇ ਵਿੱਚ ਵੀਡੀਓ 'ਚ, ਇਹਨਾਂ ਨੂੰ ਤੁਸੀਂ ਮਿਲ ਸਕਦੇ ਹੋ। ਤੇ ਬਾਕੀ ਮੈਂ ਇਹੀ ਕਹਿੰਦਾ ਹੁੰਦਾ ਹਮੇਸ਼ਾ ਵੀ ਆਪਣਾ ਸਿਹਤ ਦਾ ਖਿਆਲ ਰੱਖੋ ਤੇ ਬਿਮਾਰੀ ਤੁਹਾਡੀ ਐਡੀ ਵੱਡੀ ਨਾ ਹੋ ਜੇ ਵੀ ਤੁਹਾਨੂੰ ਕੱਲ੍ਹ ਨੂੰ ਆਪਰੇਸ਼ਨ ਕਰਾਉਣਾ ਪਵੇ। ਤੇ ਪਹਿਲਾਂ ਹੀ ਅਗਰ ਧਿਆਨ ਰੱਖਾਂਗੇ ਆਪਾਂ ਤਾਂ ਆਪਾਂ ਮੈਡੀਸਿਨ ਨਾਲ ਕਵਰ ਕਰ ਸਕਦੇ ਹਾਂ। ਐਲੋਪੈਥੀ ਲੈ ਲਓ, ਆਯੁਰਵੈਦਿਕ ਲੈ ਲਓ, ਕੋਈ ਵੀ ਮੈਡੀਸਿਨ ਆ, ਅਗਰ ਆਪਾਂ ਸਹੀ ਡਾਇਗਨੋਜ਼ ਕਰ ਲਾਂਗੇ। ਅਗਰ ਸਾਨੂੰ ਬਿਮਾਰੀ ਦਾ ਹੀ ਨਹੀਂ ਪਤਾ ਲੱਗੂ ਵੀ ਹੋਇਆ ਕੀ ਹੈ, ਉਹ ਫਿਰ ਐਂਡ ਆਫ ਸਾਨੂੰ ਫਿਰ ਆਪਰੇਸ਼ਨ ਤੱਕ ਗੱਲ ਪਹੁੰਚ ਜਾਂਦੀ ਹੈ, ਬਹੁਤ ਵੱਡੀ ਬਿਮਾਰੀ ਬਣ ਜਾਂਦੀ ਹੈ। ਤੇ ਬਾਕੀ ਆਪਰੇਸ਼ਨ ਤਾਂ ਡਾਕਟਰ ਸਾਹਿਬ ਕਰਦੇ ਨੇ ਸਾਰੇ, ਨਿਊਰੋ ਦੇ ਦਿਮਾਗ ਦੇ ਕਰਦੇ ਨੇ, ਰੀੜ੍ਹ ਦੀ ਹੱਡੀ ਦੀ ਆਪਰੇਸ਼ਨ ਕਰਦੇ ਨੇ। ਬਹੁਤ ਜ਼ਿਆਦਾ ਜਦੋਂ ਸਮੱਸਿਆਵਾਂ ਵਧੀਆ ਵਾਲੇ ਲੋਕ ਇਹਨਾਂ ਕੋਲ ਆਉਂਦੇ ਨੇ ਤੇ ਫਿਰ ਇਹਨਾਂ ਨੂੰ ਆਪਰੇਸ਼ਨ ਕਰਨੇ ਪੈਂਦੇ ਨੇ। ਤੇ ਬਾਕੀ ਇਹੀ ਹੈ ਬੇਨਤੀ, ਤੇ ਸਿਹਤ ਦਾ ਖਿਆਲ ਰੱਖੋ ਤੇ ਵੀ ਇੱਦਾਂ ਨਾ ਇਗਨੋਰ ਨਾ ਕਰਿਆ ਕਰੋ ਵੀ ਹੁੰਦਾ ਤਾਂ ਹੋਈ ਜਾਣ ਦਿਓ, ਦਰਦ ਹੁੰਦਾ ਹੋਈ ਜਾਣ ਦਿਓ, ਸੁੰਨਪਣ ਹੁੰਦਾ ਹੋਈ ਜਾਣ ਦਿਓ, ਆਪਣੇ ਆਪ ਠੀਕ ਹੋ ਜਾਊਗਾ। ਤੇ ਡਾਕਟਰ ਨੂੰ ਮਿਲਿਆ ਕਰੋ ਜ਼ਰੂਰ, ਚੈੱਕਅਪ ਕਰਾਇਆ ਕਰੋ, ਫਿਰ ਪਤਾ ਲੱਗਦਾ ਵੀ ਤੁਹਾਨੂੰ ਹੈ ਕੀ ਹੈ ਸਮੱਸਿਆ। ਵੀ ਹੋਰ ਵੀਡੀਓ ਦੇ ਸੰਬੰਧ 'ਚ ਕਦੇ ਕਮੈਂਟ ਕਰਿਓ ਵੀ ਕਾਹਦੀ ਤੁਹਾਨੂੰ ਪ੍ਰੋਬਲਮ ਆ, ਕੀ ਪ੍ਰੋਬਲਮ ਆ, ਕਦੇ ਹੋਰ ਟੌਪਿਕ ਦੇ ਉੱਪਰ ਡਾਕਟਰ ਦੇ ਦਿਓ ਆਗਿਆ। ਠੀਕ ਹੈ ਡਾਕਟਰ ਸਾਹਿਬ?
ਬਹੁਤ ਬਹੁਤ ਧੰਨਵਾਦ ਜੀ। Thank you sir, thank you, thank.
ਠੀਕ ਹੈ ਜੀ, Video ਲੈ ਕੇ ਇਜਾਜ਼ਤ ਦਊਂਗਾ, ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।